ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕਾਦਰ ਦੀ ਜਿਹੜੀ ਕੁਦਰਤ ਆ ਬੇਅੰਤ ਹੈ। ਬੇਅੰਤ ਦੇ ਵਿੱਚ ਦੇਖੋ ਮਹਾਰਾਜ ਨੇ ਕੀ ਕੀ ਅਣਗਿਣਤ ਤਰ੍ਹਾਂ ਦੇ ਬੂਟੇ ਲਾ ਦਿੱਤੇ, ਇੱਕ ਦੂਜੇ ਨਾਲ ਮਿਲਦੇ ਨਹੀਂ। ਜਿੱਦਾਂ ਸਾਡੇ ਚਿਹਰੇ ਇੱਕ ਦੂਜੇ ਨਾਲ ਮਿਲਦੇ ਨਹੀਂ ਨਾ ਗੁਰਮੁਖੋ, ਆਪਣੇ ਰੂਪ ਰੰਗ ਨੇ ਇੱਕ ਦੂਜੇ ਨਾਲ, ਇਹਨਾਂ ਪੌਦਿਆਂ ਦੇ ਵੀ ਰੂਪ ਰੰਗ ਇੱਕ ਦੂਜੇ ਨਾਲ ਮਿਲਦੇ ਨਹੀਂ, ਵੱਖੋ ਵੱਖਰਾ। ਆ ਲੀਚੀਆਂ ਦਾ ਵੱਖਰਾ ਪੌਦਾ, ਇਹਦੇ ਦਾ ਵੱਖਰਾ ਹੀ ਰੰਗ ਹੈ, ਅੰਬਾਂ ਦਾ ਵੱਖਰਾ ਹੈ, ਕਿੰਨੂਆਂ ਦਾ ਵੱਖਰਾ ਹੈ, ਬਹੁਤ ਤਰ੍ਹਾਂ ਦੇ ਚੀਕੂਆਂ ਦਾ ਵੱਖਰਾ ਹੈ। ਅਤੇ ਹਰੇਕ ਤਰ੍ਹਾਂ ਦੇ ਦਰੱਖਤਾਂ ਦੇ ਵੀ ਆਪਸ ਵਿੱਚ ਨਹੀਂ ਮਿਲਦੇ ਹੈਗੇ, ਕਿਉਂਕਿ ਉਹਦੀ ਕੁਦਰਤ ਹੈ, ਉਹ ਇਹਨੂੰ ਰ ਰਚਣ ਵਾਲਾ ਹੈ, ਇਹਨੂੰ ਸਾਜਣ ਵਾਲਾ ਹੈ। ਜੇ ਆਨੰਦ ਲੈਣਾ ਹੈ ਨਾ, ਫਿਰ ਥੋੜ੍ਹਾ ਜਿਹਾ ਆਪਾਂ ਨੂੰ ਸੰਸਾਰ 'ਚ ਬੜਾ ਰੌਲਾ ਰੱਪਾ, ਭੀੜ ਭੜੱਕਾ ਬਹੁਤ ਹੈ, ਸ਼ੋਰ ਸ਼ਰਾਬਾ, ਜਿਹਨਾਂ ਮਨ ਜਿਹੜਾ ਨਾ ਉਪਰਾਮ ਹੋ ਜਾਂਦਾ ਹੈ। ਮਨ ਦਾ ਸਕੂਨ ਲੈਣਾ ਹੈ, ਅੰਤਰਗਤ ਮਨ ਅਕਾਲ ਪੁਰਖ ਵਾਹਿਗੁਰੂ ਨਾਲ ਸਹਿਜ ਵਿੱਚ ਜਾ ਕੇ ਜੁੜੇ, ਫਿਰ ਥਾਂ ਵੀ ਰਮਣੀਕ ਹੋਣੀ ਚਾਹੀਦੀ ਹੈ।